ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਕੱਲ੍ਹ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਅਲੱਗ-ਅਲੱਗ ਸਥਾਨਾਂ ਤੇ ਕਈ ਸਥਾਨਾਂ ਤੇ ਵਧੀਆ ਵਰਖਾ ਹੋਈ ਆ ਤੇ ਕੁਝ ਸਥਾਨ ਆ ਜਿਹੜੇ ਉਹ ਹਲੇ ਵੀ ਵਰਖਾ ਤੋਂ ਸੱਖਣੇ ਆ ਜਿਹੜੇ ਉਹ ਪਏ ਆ। ਜਿਹੜੇ ਦੱਖਣ ਪੱਛਮੀ ਇਲਾਕੇ ਆ, ਇਹਨਾਂ ਦੇ ਵਿੱਚ ਕੱਲ੍ਹ ਵੀ ਵਧੀਆ ਵਰਖਾ ਹੋਈ ਆ ਤੇ ਅੱਜ ਵੀ ਕਾਫੀ ਇਲਾਕਿਆਂ ਦੇ ਵਿੱਚ ਜਿਹੜੇ ਬਾਰਡਰ ਏਰੀਏ ਦੇ ਨਾਲ ਜ਼ਿਲ੍ਹੇ ਪੈਂਦੇ ਆ, ਉਹਨਾਂ 'ਚ ਵਧੀਆ ਵਰਖਾ ਹੋਈ ਆ। ਤੇ ਬਾਕੀ ਪੰਜਾਬ ਦੇ ਵੀ ਅਲੱਗ-ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਜਗ੍ਹਾਵਾਂ 'ਤੇ ਅਲੱਗ-ਅਲੱਗ ਕਾਰਵਾਈਆਂ ਜਿਹੜੀਆਂ ਉਹ ਹੋਈਆਂ। ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਕੱਲ੍ਹ ਰਾਤ ਤੋਂ ਬਦਲ ਗਈਆਂ ਸੀ, ਅੱਜ ਸਵੇਰ ਤੋਂ ਜ਼ਬਰਦਸਤ ਤਰੀਕੇ ਦੇ ਨਾਲ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ ਦੇ ਉੱਤੇ ਚੱਲ ਰਹੀਆਂ ਨੇ ਤੇ ਲੋ ਪ੍ਰੈਸ਼ਰ ਏਰੀਆ ਉਸੇ ਤਰ੍ਹਾਂ ਛੱਤੀਸਗੜ੍ਹ ਦੇ ਭਾਗਾਂ 'ਤੇ ਬਣਿਆ ਹੋਇਆ ਤੇ ਇੱਕ ਜਿਹੜਾ ਚੱਕਰਵਾਤ ਆ ਉਹ ਪਾਕਿਸਤਾਨ ਦੇ ਭਾਗਾਂ 'ਤੇ ਉਸੇ ਤਰ੍ਹਾਂ ਬਰਕਰਾਰ ਆ। ਅਰਬ ਸਾਗਰ ਦੀ ਨਮੀ ਤੇ ਇਸ ਤੋਂ ਬੰਗਾਲ ਦੀ ਖਾੜੀ ਦੀ ਨਮੀ ਆ ਜਿਹੜੀ ਉਹ ਪੰਜਾਬ 'ਤੇ ਪਹੁੰਚ ਰਹੀ ਆ ਤੇ ਵਰਖਾ ਦੀਆਂ ਗਤੀਵਿਧੀਆਂ ਵੀ ਦੇ ਰਹੀ ਆ। ਲੇਕਿਨ ਜੇਕਰ ਹੁਣ ਆਪਾਂ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਐਕਸਿਸ ਆਫ ਮੌਨਸੂਨ ਵੀ ਹਲੇ ਪੰਜਾਬ ਦੇ ਉੱਪਰ ਦੀ ਹੀ ਜਾ ਰਹੀ ਆ, ਅੰਮ੍ਰਿਤਸਰ ਅੰਬਾਲਾ ਤੋਂ ਹੁੰਦੇ ਹੋਏ ਲੋ ਪ੍ਰੈਸ਼ਰ ਏਰੀਏ ਦੇ ਨਾਲ ਕਨੈਕਟ ਹੋ ਰਹੀ ਆ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਕੁਝ ਸਥਾਨਾਂ 'ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਕਿਤੇ ਕਿਤੇ ਕੋਈ ਇਲਾਕਾ ਹੋ ਸਕਦਾ ਜਿੱਥੇ ਥੋੜ੍ਹੇ ਸਮੇਂ ਦੇ ਲਈ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈ ਜਾਵੇ, ਨਹੀਂ ਤਾਂ ਹਲਕੇ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਕੁਝ ਇਲਾਕਿਆਂ 'ਚ ਹੋ ਸਕਦੀ ਆ। ਜ਼ਿਆਦਾ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੱਲ੍ਹ ਮਿਤੀ ਆਪਣੇ ਗਿਆਰਾਂ ਤਰੀਕ ਨੂੰ ਅਤੇ ਬਾਰਾਂ ਤਰੀਕ ਨੂੰ ਜ਼ਿਆਦਾਤਰ ਭਾਗਾਂ ਦੇ ਵਿੱਚ ਜਾਣੀ ਖੁਸ਼ਕ ਰਹਿਣ ਦੀ ਹੋਈ ਸੰਭਾਵਨਾ ਵਾ। ਜ਼ਿਆਦਾ ਵਰਖਾ ਹੋਣ ਦੀ ਇੰਨੀ ਸੰਭਾਵਨਾ ਜਿਹੜੀ ਉਹ ਨਹੀਂ ਬਣ ਰਹੀ। ਜ਼ਿਆਦਾ ਵਰਖਾ ਜਿਹੜੀ ਉਹ ਤੇਰ੍ਹਾਂ ਤਰੀਕ ਤੋਂ ਦੁਬਾਰਾ ਵਰਖਾ ਜਿਹੜੀ ਉਹ ਸ਼ੁਰੂ ਹੋਣ ਦੀ ਸੰਭਾਵਨਾ ਤੇਰ੍ਹਾਂ, ਚੌਦਾਂ, ਪੰਦਰਾਂ, ਸੋਲਾਂ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਰਖਾ ਹੋ ਸਕਦੀ ਆ, ਕਿਉਂਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਅੱਗੇ ਆ ਜਾਣਾ ਆਪਣੇ ਉੱਤਰ ਪ੍ਰਦੇਸ਼ ਦੇ ਕੁਝ ਭਾਗ ਅਤੇ ਰਾਜਸਥਾਨ ਦੇ ਕੁਝ ਭਾਗ। ਫਿਰ ਉੱਥੋਂ ਜੇਕਰ ਨੀਚੇ ਨੂੰ ਗੁਜਰਾਤ ਵੱਲ ਨੂੰ ਮੁੜਦਾ ਲੋ ਪ੍ਰੈਸ਼ਰ ਏਰੀਆ ਤਾਂ ਪੰਜਾਬ 'ਤੇ ਵਰਖਾ ਘੱਟ ਜੂਗੀ ਅਤੇ ਐਕਸਿਸ ਆਫ ਮੌਨਸੂਨ ਵੀ ਨੀਚੇ ਚਲੀ ਜਾਊਗੀ। ਲੇਕਿਨ ਜੇ ਕਾਨਪੁਰ ਤੋਂ ਹੁੰਦਾ ਹੋਇਆ ਸਿੱਧਾ ਹੀ ਆਪਣੇ ਨੌਰਥ ਰਾਜਸਥਾਨ ਵੱਲ ਨੂੰ ਆਉਂਦਾ ਲੋ ਪ੍ਰੈਸ਼ਰ ਤਾਂ ਪੰਜਾਬ ਅਤੇ ਹਰਿਆਣੇ ਅਤੇ ਦਿੱਲੀ 'ਤੇ ਵਧੀਆ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਅਪਡੇਟ ਦੇਵਾਂਗੇ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਇਹਨਾਂ ਭਾਗਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਕਿਤੇ ਕਿਤੇ ਹੋ ਸਕਦੀ ਆ। ਮੱਧ ਪ੍ਰਦੇਸ਼ 'ਚ ਭਾਰੀ ਵਰਖਾ ਹੋ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਪੰਜ ਦਿਨ ਦੇ ਮੌਸਮ ਦੀ। ਜੇਕਰ ਆਪਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਮਿਤੀ ਤੁਸੀਂ ਦੇਖ ਸਕਦੇ ਹੋ ਗਿਆਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਗਰਜ ਚਮਕ ਨਾਲ ਕੁਝ ਸਥਾਨਾਂ 'ਤੇ ਤੇਜ਼ ਵਰਖਾ ਹੋ ਸਕਦੀ ਆ, ਜਿਵੇਂ ਅੰਮ੍ਰਿਤਸਰ, ਤਰਨਤਾਰਨ ਦਾ ਏਰੀਆ ਵਾ ਅਤੇ ਨਾਲ ਲੱਗਦਾ ਪੱਟੀ ਦਾ ਏਰੀਆ, ਮੋਗਾ ਹੋ ਗਿਆ, ਲੁਧਿਆਣੇ ਤੱਕ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਆ। ਬਾਕੀ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ।
ਇਸ ਤੋਂ ਬਿਨਾਂ ਮੱਧ ਪ੍ਰਦੇਸ਼, ਛੱਤੀਸਗੜ੍ਹ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਹਰਿਆਣਾ ਦੇ ਵਿੱਚ ਅਤੇ ਉੱਤਰਾਖੰਡ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ। ਹਿਮਾਚਲ, ਜੰਮੂ ਕਸ਼ਮੀਰ 'ਚ ਹਲਕੀ ਫੁਲਕੀ ਵਰਖਾ ਹੋ ਸਕਦੀ ਹੈ। ਗੱਲ ਕਰ ਲਈਏ ਆਪਾਂ ਜੀ ਉਸ ਤੋਂ ਬਾਅਦ ਬਾਰਾਂ ਤਰੀਕ ਦੀ। ਬਾਰਾਂ ਤਰੀਕ ਨੂੰ ਪੰਜਾਬ ਦੇ ਦੱਖਣ ਅਤੇ ਪੱਛਮੀ ਇਲਾਕਿਆਂ ਦੇ ਨਾਲ, ਬਾਰਡਰ ਦੇ ਨਾਲ ਲੱਗਦੇ ਇਲਾਕਿਆਂ 'ਚ ਕਿਤੇ ਹਲਕੀ ਫੁਲਕੀ ਗਤੀਵਿਧੀ ਆ, ਬਾਕੀ ਆਮ ਤੌਰ 'ਤੇ ਮੌਸਮ ਖੁਸ਼ਕ ਰਹੂਗਾ। ਹਿਮਾਚਲ, ਜੰਮੂ ਕਸ਼ਮੀਰ 'ਚ ਵੀ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਇਹਨਾਂ ਭਾਗਾਂ 'ਚ ਜ਼ਬਰਦਸਤ ਵਰਖਾ ਹੋ ਸਕਦੀ ਹੈ। ਗੱਲ ਕਰ ਲਈਏ ਆਪਾਂ ਤੇਰ੍ਹਾਂ ਤਰੀਕ ਦੀ। ਤੇਰ੍ਹਾਂ ਤਰੀਕ ਨੂੰ ਪੰਜਾਬ ਦੇ ਵਿੱਚ ਹਲਚਲ ਥੋੜ੍ਹੀ ਜਿਹੀ ਫੇਰ ਵਧਣੀ ਸ਼ੁਰੂ ਹੋਊਗੀ, ਕਿਉਂਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਪੂਰਬੀ ਰਾਜਸਥਾਨ ਅਤੇ ਦੱਖਣੀ ਰਾਜਸਥਾਨ ਦੇ ਮੱਧ ਦੇ ਵਿੱਚ ਆ ਜਾਣਾ, ਜਿਹਦੇ ਕਰਕੇ ਹਰਿਆਣੇ ਦੇ ਵਿੱਚ ਕੁਛ ਗਤੀਵਿਧੀਆਂ, ਪੰਜਾਬ ਦੇ ਜਿਹੜੇ ਦੱਖਣੀ ਭਾਗ ਆ ਇਹਨਾਂ ਦੇ ਵਿੱਚ ਗਤੀਵਿਧੀਆਂ ਹੋਣ ਦੀ ਸੰਭਾਵਨਾ ਬਣ ਰਹੀ ਆ। ਉਹਦੇ ਬਾਰੇ ਅਪਡੇਟ ਆਉਣ ਵਾਲੇ ਸਮੇਂ 'ਚ ਦੇਵਾਂਗੇ, ਕਿੰਨੀ ਵਰਖਾ ਹੋ ਸਕਦੀ ਆ ਜਾਂ ਨਹੀਂ ਹੋ ਸਕਦੀ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਚੌਦਾਂ ਤਰੀਕ ਦੀ। ਚੌਦਾਂ ਤਰੀਕ ਨੂੰ ਪੰਜਾਬ ਦੇ ਪੂਰਬੀ ਅਤੇ ਉੱਤਰੀ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਹਰਿਆਣੇ ਦੇ ਵਿੱਚ ਵਰਖਾ ਹੋ ਸਕਦੀ ਆ। ਰਾਜਸਥਾਨ ਦੇ ਦੱਖਣੀ ਅਤੇ ਪੱਛਮੀ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਤੇਜ਼ ਵਰਖਾ ਹੋਊਗੀ। ਬਾਕੀ ਜਿਹੜਾ ਬਿਹਾਰ, ਛੱਤੀਸਗੜ੍ਹ ਆ, ਇੱਥੇ ਵੀ ਵਰਖਾ ਹੋਣ ਦੀ ਸੰਭਾਵਨਾ। ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਹਲਕੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲੈਂਦੇ ਹਾਂ ਜੀ ਪੰਦਰਾਂ ਤਰੀਕ ਦੀ। ਪੰਦਰਾਂ ਤਰੀਕ ਨੂੰ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ 'ਚ ਹਲਕੀ ਫੁਲਕੀ ਵਰਖਾ ਹੋ ਸਕਦੀ ਹੈ। ਉੱਤਰਾਖੰਡ 'ਚ ਭਾਰੀ ਵਰਖਾ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਭਾਰੀ ਵਰਖਾ ਹੋ ਸਕਦੀ ਹੈ। ਰਾਜਸਥਾਨ 'ਚ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਹੈ। ਗੱਲ ਆਪਾਂ ਸੋਲਾਂ ਤਰੀਕ ਦੀ ਕਰ ਲੈਂਦੇ ਹਾਂ। ਸੋਲਾਂ ਤਰੀਕ ਨੂੰ ਰਾਜਸਥਾਨ ਦੇ ਜ਼ਿਆਦਾਤਰ ਭਾਗ, ਪੱਛਮੀ ਭਾਗਾਂ ਨੂੰ ਛੱਡ ਕੇ, ਗੁਜਰਾਤ ਨੂੰ ਛੱਡ ਕੇ, ਪੰਜਾਬ ਦੇ ਉੱਤਰ ਪੂਰਬੀ ਸਾਰੇ ਇਲਾਕੇ, ਹਰਿਆਣਾ, ਇਸ ਤੋਂ ਬਾਅਦ ਹਿਮਾਚਲ ਪ੍ਰਦੇਸ਼, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਉੱਤਰਾਖੰਡ 'ਚ ਅਤੇ ਜੰਮੂ ਕਸ਼ਮੀਰ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਗੱਲ ਆਪਾਂ ਕਰ ਲੈਂਦੇ ਹਾਂ ਜੀ ਸਤਾਰਾਂ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਅਤੇ ਉੱਤਰ ਪੱਛਮੀ ਰਾਜਸਥਾਨ, ਹਰਿਆਣੇ ਦੇ ਵਿੱਚ ਗਰਜ ਚਮਕ ਨਾਲ ਵਧੀਆ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲਈਏ ਅਠਾਰਾਂ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਬਾਕੀ ਇਲਾਕਿਆਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਖੁਸ਼ਕ ਹੋਣਾ ਸ਼ੁਰੂ ਹੋ ਜਾਊਗਾ। ਉਸ ਤੋਂ ਬਾਅਦ ਗੱਲ ਆਪਾਂ ਉੱਨੀ ਤਰੀਕ ਦੀ ਕਰੀਏ ਤਾਂ ਉੱਨੀ ਤਰੀਕ ਨੂੰ ਫੇਰ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਪੱਛਮੀ ਉੱਤਰ ਪ੍ਰਦੇਸ਼ ਅਤੇ ਪੰਜਾਬ ਦੇ ਉੱਤਰ ਅਤੇ ਪੂਰਬੀ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਅਪਡੇਟ ਆਪਾਂ ਆਉਣ ਵਾਲੇ ਸਮੇਂ 'ਚ ਦੇਵਾਂਗੇ। ਇਹ ਸੀਗਾ ਜੀ ਆਉਣ ਵਾਲੇ ਪੰਜ ਦਿਨ ਦਾ ਮੌਸਮ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।